ਜਿੰਦਾਬਾਦ, ਇੱਥੇ ਰੱਖ। ਮੁਰਦਾਬਾਦ, ਮੁਰਦਾਬਾਦ। ਯੂਨੀਵਰਸਿਟੀ ਅਥਾਰਟੀ ਮੁਰਦਾਬਾਦ।
ਇਹਨਾਂ ਨੂੰ ਚਲੋ ਡੱਕਾ ਤੋੜ ਕੇ ਇਹਨਾਂ ਨੂੰ ਸੁਨੇਹ ਵੀ ਤੋੜਿਆ ਜਾਊਗਾ ਤਾਂ ਜੋ ਕਿ ਇਹ ਜਿਹੀ ਅਥਾਰਟੀ ਅੱਗੇ ਤੋਂ ਨਾ ਆਵੇ, ਜਿਹੜੀ ਚਾਹੇ ਟੀਚਿੰਗ ਹੈ, ਚਾਹੇ ਨਾਨ ਟੀਚਿੰਗ ਹੈ, ਚਾਹੇ ਵਿਦਿਆਰਥੀ ਜਥੇਬੰਦੀਆਂ ਨੇ, ਚਾਹੇ ਵਿਦਿਆਰਥੀ ਨੇ, ਚਾਹੇ ਹੋਰ ਕੋਈ ਕਰਮਚਾਰੀ ਨੇ, ਚਾਹੇ ਸਿਕਿਉਰਿਟੀ ਨੇ, ਚਾਹੇ ਸਫਾਈ ਸੇਵਕ ਨੇ, ਸਾਰਿਆਂ ਦੇ ਕੋਈ ਪ- ਪੱਖ ਦੀ ਗੱਲ ਕਰਨ ਵਾਲੀ ਕੋਈ ਅਥਾਰਟੀ ਚੰਗੀ ਆਵੇ। ਆਹ ਅਗਨ ਭੇਟ ਹੋ ਚੁੱਕੀ ਹੈ, ਇਧਰੋਂ ਅੱਗ ਲੱਗ ਚੁੱਕੀ ਹੈ ਤੇ ਸਾਡੇ ਦੋਨੇ ਸਾਬਕਾ ਪ੍ਰਧਾਨ ਤੇ ਮੌਜੂਦਾ ਪ੍ਰਧਾਨ ਬੜੇ ਹੀ ਦੁਖੀ ਹਿਰਦੇ ਦੇ ਨਾਲ ਇਸ ਨਿਕੰਮੀ ਅਥਾਰਟੀ ਦੀ ਨੂੰ ਅਗਨ ਭੇਟ ਕਰਦੇ ਹੋਏ ਤਪਦੀ ਹੋਈ ਧੁੱਪ ਦੇ ਹੇਠਾਂ ਵੀਸੀ ਦਫ਼ਤਰ ਦੇ ਬਿਲਕੁਲ ਸਾਹਮਣੇ ਨਾ ਚਾਹੁੰਦੇ ਹੋਏ ਵੀ ਸਾਨੂੰ ਇਹ ਆਹ ਇੱਕ ਸਿੰਬਲ ਦੇ ਤੌਰ ਤੇ।
ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਯੂਨੀਵਰਸਿਟੀ ਅਥਾਰਟੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਇਹ ਅਥਾਰਟੀ ਕਰਦੀ ਕੀ?
ਹੇਰਾ ਫੇਰੀ ਚਾਰ ਸੌ ਵੀਹ।
ਇਹ ਅਥਾਰਟੀ ਕਰਦੀ ਕੀ?
ਹੇਰਾ ਫੇਰੀ ਚਾਰ ਸੌ ਵੀਹ।
ਕਰੋ ਸਿਆਪਾ ਹਾਏ।
ਕਰੋ, ਪੂਰੀਆਂ ਕਰੋ।
ਯੂਨੀਵਰਸਿਟੀ ਅਥਾਰਟੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਯੂਨੀਵਰਸਿਟੀ ਅਥਾਰਟੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਇਹ ਯੂਨੀਵਰਸਿਟੀ ਕਰਦੀ ਕੀ?
ਹੇਰਾ ਫੇਰੀ ਚਾਰ ਸੌ ਵੀਹ।
ਯੂਨੀਵਰਸਿਟੀ ਅਥਾਰਟੀ ਮੁਰਦਾਬਾਦ। ਐਸੋਸੀਏਸ਼ਨ ਵੱਲੋਂ ਪਿਛਲੇ ਦੋ ਦਿਨਾਂ ਤੋਂ ਪੰਜਾਬੀ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਦਫ਼ਤਰ ਅੱਗੇ ਧਰਨਾ ਦਿੱਤਾ ਹੋਇਆ ਹੈਗਾ। ਧਰਨੇ ਵਿੱਚ ਸਾਡੀ ਮੇਨ ਮੰਗ ਹੈਗੀ, ਜਿਹੜਾ ਦੋ ਹਜ਼ਾਰ ਅਠਾਰਾਂ ਦਾ ਰੈਗੂਲੇਸ਼ਨ ਹੈ ਯੂਨੀਵਰਸਿਟੀ ਨੇ ਅਡਾਪਟ ਕੀਤਾ ਹੈਗਾ, ਉਹਨੂੰ ਟੀਚਿੰਗ ਤੇ ਨਾਨ ਟੀਚਿੰਗ ਬਾਕੀਆਂ ਤਰ੍ਹਾਂ ਤੇ ਇਹਨਾਂ ਨੇ ਉਸ ਦੋ ਹਜ਼ਾਰ ਅਠਾਰਾਂ ਦੇ ਰੈਗੂਲੇਸ਼ਨ ਦੇ ਅਨੁਸਾਰ ਜਿਹੜਾ ਹੈਗਾ ਤਨਖਾਹਾਂ ਜਿਹੜੀਆਂ ਦਿੱਤੀਆਂ ਜਾ ਰਹੀਆਂ ਨੇ, ਪਰ ਕੰਟਰੈਕਟ ਟੀਚਰ ਹੈ ਜਿਹੜਾ ਅ, ਯੂਨੀਵਰਸਿਟੀ ਦੇ ਵੱਖ-ਵੱਖ ਕੈਂਪਸਾਂ, ਮੇਨ ਕੈਂਪਸ ਤੇ ਕੰਸਟੀਚਿਊਟ ਕਾਲਜਾਂ 'ਚ ਜਿਹੜੇ ਤਨਖਾਹ ਹੈ ਜਿਹੜਾ ਉਹਦਾ ਲਾਭ ਹੈ ਜਿਹੜਾ ਇਹਨਾਂ ਸਹਾਇਕ ਪ੍ਰੋਫੈਸਰਾਂ ਨੂੰ ਨਹੀਂ ਦਿੱਤਾ ਜਾ ਰਿਹਾ। ਇਸ ਕਰਕੇ ਅਸੀਂ ਇਹ ਰੋਸ ਵਜੋਂ ਇਹ ਧਰਨਾ ਜਿਹੜਾ ਇਹ ਦੇ ਰਹੇ ਹਾਂਗੇ ਤੇ ਇਸ ਧਰਨੇ ਦੇ ਰਾਹੀਂ ਅਸੀਂ ਸਰਕਾਰ ਨੂੰ ਵੀ ਤੇ ਯੂਨੀਵਰਸਿਟੀ ਪ੍ਰਸ਼ਾਸਨ ਨੂੰ ਵੀ ਇੱਕ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਜੇਕਰ ਧਰਨੇ ਦੇ ਦੌਰਾਨ ਕਿਸੇ ਵੀ ਸਾਡੇ ਸਾਥੀ ਦਾ ਕੋਈ ਨੁਕਸਾਨ ਹੁੰਦਾ ਤਾਂ ਉਹਦਾ ਸਿੱਧੇ ਤੌਰ ਤੇ ਜ਼ਿੰਮੇਵਾਰ ਯੂਨੀਵਰਸਿਟੀ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਹੋਏਗੀ। ਇਹ ਸਰਕਾਰ ਹੈ ਜਿਹੜੀ ਦਖਲਅੰਦਾਜ਼ੀ ਕਰਕੇ ਯੂਨੀਵਰਸਿਟੀ ਪ੍ਰਸ਼ਾਸਨ ਨੂੰ ਅ, ਨਿਯਮਾਂ ਅਨੁਸਾਰ ਸਾਡਾ ਬਣਦਾ ਹੱਕ ਹੈ ਜਿਹੜੀ ਤਨਖਾਹ ਜਿਹੜੀ ਦੋ ਹਜ਼ਾਰ ਅਠਾਰਾਂ ਦੇ ਰੈਗੂਲੇਸ਼ਨ ਦੇ ਅਨੁਸਾਰ ਜਾਰੀ ਕਰਨ ਦਾ ਹੁਕਮ ਜਾਰੀ ਕਰੇ, ਕਿਉਂਕਿ ਸਰਕਾਰ ਸਿੱਖਿਆ ਕ੍ਰਾਂਤੀ ਦੀ ਜਿਹੜੀਆਂ ਗੱਲਾਂ ਕਰ ਰਹੀ ਹੈ, ਸਿੱਖਿਆ ਕ੍ਰਾਂਤੀ ਦੇ ਵਿੱਚ ਜਿਹੜਾ ਹਾਇਰ ਐਜੂਕੇਸ਼ਨ ਹੈ ਉਹਨੂੰ ਬਿਲਕੁਲ ਇਗਨੋਰ ਕੀਤਾ ਜਾ ਰਿਹਾ ਹੈ। ਸਕੂਲਾਂ ਦੇ ਵਿੱਚ ਹੀ ਕੰਸੰਟਰੇਸ਼ਨ ਹੈ ਜਿਹੜੀ ਉਹ ਜ਼ਿਆਦਾ ਦਿੱਤੀ ਜਾ ਰਹੀ ਹੈ। ਪਰ ਇਹ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਵੀ ਹਾਇਰ ਐਜੂਕੇਸ਼ਨ ਤੋਂ ਬਿਨਾਂ ਨਾ ਤਾਂ ਰਿਸਰਚਾਂ ਹੋਣੀਆਂ ਨੇ ਤੇ ਨਾ ਹੀ ਅੱਗੇ ਵਿਦਿਆਰਥੀ ਜਿਹੜੇ ਸਕੂਲਾਂ ਤੋਂ ਪੜ੍ਹ ਕੇ ਜਾਣਗੇ ਉਹ ਕਾਲਜਾਂ ਦੇ ਵਿੱਚ ਉਹ ਪੜ੍ਹ ਸਕਣਗੇ, ਕਿਉਂਕਿ ਜੇ ਸਿੱਖਿਆ ਕ੍ਰਾਂਤੀ ਇਸ ਤਰ੍ਹਾਂ ਹੀ ਡਿਊਲਟੀ ਦੇ ਵਿੱਚ ਰਹੀ, ਉਚੇਰੀ ਸਿੱਖਿਆ ਨੂੰ ਇਗਨੋਰ ਕਰਦੀ ਰਹੀ, ਤਾਂ ਅ, ਸੰਭਵ ਨਹੀਂ ਹੈਗਾ ਵੀ ਇਹ ਕ੍ਰਾਂਤੀ ਹੈ ਜਿਹੜੀ ਪੂਰਨ ਤੌਰ ਤੇ ਹੋਵੇਗੀ। ਸੋ ਮੇਰੀ ਅ, ਪੰਜਾਬ ਦੇ ਮੁੱਖ ਮੰਤਰੀ ਮਾਨਯੋਗ ਭਗਵੰਤ ਮਾਨ ਨੂੰ ਮਾਨ ਜੀ ਨੂੰ ਅਤੇ ਸਿੱਖਿਆ ਮੰਤਰੀ ਹਰਜੋਤ ਬੈਂਸ ਜੀ ਨੂੰ ਬੇਨਤੀ ਹੈ ਕਿ ਜਿਹੜਾ ਮਾਲਵੇ ਦੀ ਹੱਬ ਯੂਨੀਵਰਸਿਟੀ ਹੈ, ਜਿਹੜੀ ਪੇਂਡੂ ਯੂਨੀਵਰਸਿਟੀ ਦੇ ਤੌਰ ਤੇ ਪੰਜਾਬੀ ਯੂਨੀਵਰਸਿਟੀ ਜਾਣੀ ਜਾਂਦੀ ਹੈ, ਇਸ ਯੂਨੀਵਰਸਿਟੀ 'ਚ ਆਪਣੇ ਹੀ ਪਿੰਡਾਂ ਤੋਂ ਬੱਚੇ ਉੱਠ ਕੇ ਇੱਥੇ ਪਹੁੰਚੇ ਨੇਗੇ। ਇੱਥੇ ਪੜ੍ਹਾਉਣ ਦੇ ਅਸੀਂ ਅੱਜ ਲਾਇਕ ਹੋਏ ਹਾਂ। ਅਸੀਂ ਛੋਟੇ ਛੋਟੇ ਪਿੰਡਾਂ 'ਚ ਉੱਠ ਕੇ ਆਏ ਹਾਂ, ਐਡੀਆਂ ਪੀ ਐਚ ਡੀ ਤੱਕ ਦੀਆਂ ਕੁਆਲੀਫਿਕੇਸ਼ਨ ਪੂਰੀਆਂ ਕਰਕੇ ਅਸੀਂ ਪੜ੍ਹਾ ਰਹੇ ਹਾਂ, ਪਰ ਇਹ ਯੂਨੀਵਰਸਿਟੀ ਪ੍ਰਸ਼ਾਸਨ ਹੈ ਜਿਹੜਾ ਉਹ ਸਾਨੂੰ ਬਣਦਾ ਹੱਕ ਹੈ ਜਿਹੜਾ ਨਹੀਂ ਦੇ ਰਹੀ, ਬਲਕਿ ਸਾਡੇ ਹੱਕ ਨੇ ਜਿਹੜੇ ਉਹ ਲਗਾਤਾਰ ਖੋਹ ਰਹੀ ਹੈ। ਇਹ ਸਰਕਾਰ ਹੈ ਜਿਹੜੀ ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਮੁੱਖ ਮੰਤਰੀ, ਹਰਜੋਤ ਬੈਂਸ ਜੀ ਸਿੱਖਿਆ ਮੰਤਰੀ ਜੀ, ਇਹ ਖਾਸ ਤੌਰ ਤੇ ਯੂਨੀਵਰਸਿਟੀ ਨੂੰ ਨਿਰਦੇਸ਼ ਕਰਨ ਵੀ ਇਹਨਾਂ ਕੰਟਰੈਕਟ ਅਧਿਆਪਕਾਂ ਦੀਆਂ ਮੰਗਾਂ ਨੂੰ ਫੌਰੀ ਤੌਰ ਤੇ ਹੱਲ ਹੈ ਜਿਹੜਾ ਉਹ ਕੀਤਾ ਜਾਵੇ। ਦੂਸਰੀ ਜਿਹੜੀ ਅਸੀਂ ਅ, ਅ, ਆਮ ਤੌਰ ਤੇ ਸਾਰੇ ਮੀਡੀਆ ਦੇ ਵਿੱਚ ਇੱਕ ਗੱਲ ਫੈਲ ਰਹੀ ਹੈ ਵੀ ਯੂਨੀਵਰਸਿਟੀ ਵਿੱਤੀ ਘਾਟੇ 'ਚ ਹੈ, ਉਹਨਾਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਵੀ ਜਿਹੜੇ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦੀ ਸਹਿਯੋਗ ਦੇ ਨਾਲ ਇਹ ਤੇਰਾਂ ਕੰਸਟੀਚਿਊਟ ਕਾਲਜ ਖੁੱਲ੍ਹੇ ਸੀਗੇ, ਇਹਨਾਂ ਕਾਲਜਾਂ ਦੇ ਵਿੱਚ ਅ, ਲਗਭਗ ਸੋਲਾਂ ਕੁ ਹਜ਼ਾਰ ਦੇ ਤਕਰੀਬਨ ਹੈ ਜਿਹੜਾ ਉਹ ਵਿਦਿਆਰਥੀ ਪੜ੍ਹ ਰਿਹਾ ਹੈਗਾ ਤੇ ਡੇਢ ਕਰੋੜ ਦੀ ਗ੍ਰਾਂਟ ਹਰ ਸਾਲ ਹੈ ਜਿਹੜੀ ਯੂਨੀਵਰਸਿਟੀ ਨੂੰ ਉਹ ਤੇਰਾਂ ਕੰਸਟੀਚਿਊਟ ਕਾਲਜਾਂ ਦੀ ਸਰਕਾਰ ਹੈ ਜਿਹੜੀ ਉਹ ਦੇ ਰਹੀ ਹੈ। ਤੇ ਜਿਹੜਾ ਵਿੱਤੀ ਘਾਟੇ ਦਾ ਜਿਹੜਾ ਸਾਡੇ ਤੇ ਬੋਝ ਪਾਇਆ ਜਾ ਰਿਹਾ ਵੀ ਇਹਨਾਂ ਕਾਲਜਾਂ ਕਰਕੇ ਹੈ, ਇਹ ਸਰਾਸਰ ਅ, ਜਿਹੜੀ ਗਲਤ ਗੱਲ ਹੈ। ਇਹਨੂੰ ਜਿਹੜਾ ਫੈਲਾਉਣ ਦੀ ਕੋਸ਼ਿਸ਼ ਹੈ ਜਿਹੜੀ ਅਥਾਰਟੀ ਜਿਹੜੀ ਕਰ ਰਹੀ ਹੈ, ਉਹ ਨਜਾਇਜ਼ ਤੌਰ ਤੇ ਕਰ ਰਹੀ ਹੈ, ਬਲਕਿ ਇਹ ਜਿਹੜੇ ਕਾਲਜ ਨੇ ਇਹ ਕਮਾਊ ਪੁੱਤ ਨੇ। ਇਹਨਾਂ ਸੋਲਾਂ ਹਜ਼ਾਰ ਸਟੂਡੈਂਟਾਂ ਦੀਆਂ ਜਿਹੜੀਆਂ ਪੀਟੀਏ ਦੀਆਂ ਸਾਰੀਆਂ ਅ, ਜਿਹੜੀਆਂ ਅ, ਪੰਜ ਅ, ਫੀਸਾਂ ਨੇ ਉਹ ਅਥਾਰਟੀਆਂ ਲੈ ਰਹੀਆਂ ਨੇ। ਈਵਨ ਕਿ ਯੂਨੀਵਰਸਿਟੀ ਅਥਾਰਟੀ ਨੇ ਪਿੱਛੇ ਜਿਹੇ ਇੱਕ ਸਰਕੂਲਰ ਜਾਰੀ ਕੀਤਾ ਸੀ ਕਿ ਪੰਜ ਲੱਖ ਪ੍ਰਿੰਸੀਪਲ ਅਕਾਊਂਟ ਤੇ ਰੱਖਣ ਤੋਂ ਬਾਅਦ ਬਾਕੀ ਸਾਰਾ ਯੂਨੀਵਰਸਿਟੀ ਟ੍ਰਾਂਸਫਰ ਕੀਤਾ। ਇਹ ਕਮਾਊ ਪੁੱਤ ਨੂੰ ਪਰਾਂ ਕਰਕੇ ਉਹਨਾਂ ਦੇ ਬਣਦੇ ਹੱਕ ਹੈ ਉਹ ਨਹੀਂ ਦਿੱਤੇ ਜਾ ਰਹੇ। ਸੋ ਸਾਡੀ ਯੂਨੀਵਰਸਿਟੀ ਨੂੰ ਤੇ ਪੰਜਾਬ ਸਰਕਾਰ ਨੂੰ ਇਹ ਮੰਗ ਹੈ ਵੀ ਉਹ ਸਰਕਾਰ ਹੈ ਜਿਹੜੀ ਉਹ ਦਖਲ ਦੇਵੇ, ਦਖਲ ਦੇ ਕੇ ਇਹ ਸਾਡੀਆਂ ਮੰਗਾਂ ਨੇ ਜਿਹੜਾ ਯੂਜੀਸੀ ਦਾ ਦੋ ਹਜ਼ਾਰ ਅਠਾਰਾਂ ਦਾ ਰੈਗੂਲੇਸ਼ਨ ਆ ਉਹ ਸਾਡੇ ਤੇ ਲਾਗੂ ਕਰੇ।